ਤੇ ਮੈਂ ਸੰਗਤ ਦੇ ਵਿੱਚ ਬੋਲਣਾ ਕੀ ਹੈ, ਮੈਂ ਸੰਗਤ ਦੇ ਵਿੱਚ ਗੱਲ ਕੀ ਕਰਨੀ ਹੈ, ਤੈਨੂੰ ਇਹ ਪਤਾ ਹੋਣਾ ਚਾਹੀਦਾ ਹੈ। ਤੇ ਸਤਿਗੁਰੂ ਜੀ ਇਹ ਸਾਡੇ ਤੇ ਰਹਿਮਤ ਕਰਦੇ ਨੇ। ਦੇਖੋ, ਸੰਗਤ ਦੇ ਵਿੱਚ ਬਹੁਤ ਕੁਝ ਪ੍ਰਾਪਤ ਵੀ ਹੋ ਜਾਂਦਾ ਹੈ, ਸੰਗਤ ਦੇ ਵਿੱਚ ਆ ਕੇ ਲੋਕੀ ਖਾਲੀ ਮੁੜ ਕੇ ਵੀ ਚਲੇ ਜਾਂਦੇ। ਹੁਣ ਸਤਿਗੁਰੂ ਜੀ ਨੇ ਉਹਨਾਂ ਲੋਕਾਂ ਨੂੰ ਸਮਝਾਇਆ, ਉਹਨਾਂ ਲੋਕਾਂ ਨੂੰ ਸੋਝੀ ਦਿੱਤੀ ਜਿਹੜੇ ਸੰਗਤ ਵਿੱਚ ਆ ਕੇ ਕਿਸੇ ਦੀ ਨਿੰਦਿਆ ਕਰਕੇ ਚਲੇ ਗਏ। ਬਥੇਰੇ ਉਹ ਲੋਕ ਨੇ ਜਿਹੜੇ ਸੰਗਤ ਵਿੱਚ ਤਾਂ ਆਏ, ਪਰ ਉਹ ਦੂਜਿਆਂ ਦੀ ਨਿੰਦਿਆ ਕਰਕੇ ਚਲੇ ਗਏ। ਸੰਗਤ ਵਿੱਚ ਤਾਂ ਆਏ, ਉਹ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਉਹ ਸੰਗਤ ਦੇ ਵਿੱਚੋਂ ਚਲੇ ਗਏ। ਉਹ ਸੰਗਤ ਵਿੱਚ ਤਾਂ ਆਏ, ਪਰ ਮਹਾਰਾਜ ਆਖਦੇ ਨੇ ਕੁਝ ਪ੍ਰਾਪਤੀ ਨਹੀਂ ਕੀਤੀ, ਖਾਲੀ ਚਲੇ ਗਏ। ਹੁਣ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰਾਂ ਦੀ ਸੰਗਤ ਕੀਤੀ ਬ੍ਰਹਮਦਾਸ ਨੇ। ਹੁਣ ਨਾਮ ਤਾਂ ਇਸ ਨੇ ਬ੍ਰਹਮਦਾਸ ਰੱਖਿਆ ਹੋਇਆ ਸੀ, ਪਰ ਬ੍ਰਹਮ ਦਾ ਕੋਈ ਗਿਆਨ ਨਹੀਂ ਸੀ, ਬ੍ਰਹਮ ਦੀ ਕੋਈ ਸਮਝ ਨਹੀਂ ਸੀ। ਹੁਣ ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਬ੍ਰਹਮਦਾਸ ਚਰਚਾ ਕਰਨ ਵਾਸਤੇ ਆਉਂਦਾ ਹੈ, ਹਰ ਰੋਜ਼ ਆਪ ਜੀ ਆਸਾ ਦੀ ਵਾਰ ਦੇ ਵਿੱਚ ਬਚਨ ਪੜ੍ਹਦੇ ਹੋ, ਉਹ ਆਪਣੇ ਨਾਲ ਕਈ ਕਾਫਲੇ ਲੈ ਕੇ ਆਉਂਦਾ ਹੈ, ਕਿਤਾਬਾਂ ਬਹੁਤ ਲੈ ਕੇ ਆਉਂਦਾ ਹੈ, ਤੇ ਇਸ ਗੱਲ ਦਾ ਹੰਕਾਰ ਹੈ ਵੀ ਮੈਂ ਬਹੁਤ ਵਿਦਵਾਨ ਹਾਂ, ਮੈਂ ਬਹੁਤ ਪੜ੍ਹਿਆ ਲਿਖਿਆ, ਮੇਰੀ ਕੋਈ ਬਰਾਬਰਤਾ ਨਹੀਂ ਕਰ ਸਕਦਾ। ਜਦੋਂ ਉਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਆਇਆ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਉਂਦਿਆਂ ਹੀ ਇੱਕ ਬਚਨ ਦਾ ਤੀਰ ਮਾਰਿਆ। ਉਹ ਜਿਹੜਾ ਤੀਰ ਮਾਰਿਆ, ਉਹ ਜਾ ਕੇ ਕਲੇਜੇ ਦੇ ਵਿੱਚ ਲੱਗਾ ਤੇ ਸਤਿਗੁਰਾਂ ਦੇ ਚਰਨਾਂ ਉੱਤੇ ਢਹਿ ਪਿਆ, ਨਮਸਕਾਰ ਕੀਤੀ। ਅੱਜ ਪਤਾ ਲੱਗਿਆ ਵੀ ਮੇਰਾ ਨਾਂ ਹੀ ਬ੍ਰਹਮਦਾਸ ਸੀ, ਪਰ ਮੈਨੂੰ ਬ੍ਰਹਮ ਦਾ ਕੋਈ ਗਿਆਨ ਨਹੀਂ ਸੀ, ਮੈਨੂੰ ਬ੍ਰਹਮ ਦੀ ਕੋਈ ਸਮਝ ਨਹੀਂ ਸੀ। ਅੱਜ ਬ੍ਰਹਮ ਦਾ ਗਿਆਨ ਪ੍ਰਾਪਤ ਹੋ ਗਿਆ, ਬ੍ਰਹਮ ਦੀ ਸੋਝੀ ਹੋ ਗਈ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਿੱਖ ਬਣਿਆ। ਔਰ ਸਾਧ ਸੰਗਤ ਜੀ, ਇਸ ਨੇ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ ਬਾਅਦ ਦੇ ਵਿੱਚ। ਹੁਣ ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜੋ ਅੰਮ੍ਰਿਤ ਬਚਨ ਕਹੇ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਝੱਖ ਨਾ ਝਾਖ।